ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਆਪਾਂ ਪਹੁੰਚੇ ਹਾਂ Bhikhiwind ਪੌਣਾ ਹਰੀ ਹੱਟੀ ਤੇ, ਜਿੱਥੇ ਕਿ ਕਹਿ ਸਕਦੇ ਹਾਂ ਵੀ ਬਹੁਤ ਸਸਤੇ ਰੇਟਾਂ ਤੇ ਸੂਟ ਮਿਲਦੇ ਨੇ। ਕੀ ਕੀ ਰੇਟ ਰਹਿਣੇ ਨੇ, ਕਿਹੜਾ ਕਿਹੜਾ ਸਟੱਫ ਹੈ, ਤੁਹਾਨੂੰ ਸਾਰਾ ਕੁਝ ਹੀ ਵੀਡੀਓ 'ਚ ਦਿਖਾਇਆ ਜਾਊ। ਸੋ ਉਦੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਆਪਣੇ ਯਾਰਾਂ ਦੋਸਤ ਭੈਣ ਭਰਾਵਾਂ ਦੇ ਨਾਲ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜਿਹੜੇ ਨਵੇਂ ਆਏ ਨੇ ਉਹ YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ 'ਚ ਤੁਹਾਡਾ ਬੜਾ ਵੱਡਾ ਫਾਇਦਾ ਹੋਣਾ। ਵੀਡੀਓ ਨੂੰ ਸਕਿਪ ਨਾ ਕਰੋ। ਆਓ ਜੀ, ਫਿਰ ਵੀਡੀਓ ਲੈ ਕੇ ਚੱਲਦੇ ਹਾਂ ਤੁਹਾਨੂੰ।
ਜੈਕਾਰਾ ਪੌਣਾ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ, ਪੌਣਾ ਦੀ ਹੱਟੀ ਤੇ ਜਿਹੜਾ ਸੂਟ ਮਾਰਕੀਟ ਕੋਈ ਚਾਰ ਸੌ ਦਾ, ਕੋਈ ਪੰਜ ਸੌ ਰੁਪਏ ਦਾ ਵੇਚਦਾ ਏ, ਸਾਡੇ ਕੋਲ ਮਿਲੂਗਾ ਇੱਕ ਸੌ ਪੱਚੀ ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ ਆ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਸਸਤਾ ਕੱਪੜੇ ਤਾਂਦਾ ਏ। ਕਲਰ ਮੈਚਿੰਗ ਵੇਖੋ, ਪੰਜ ਸੌ ਦੇ ਚਾਰ, ਇੱਕ ਸੌ ਪੱਚੀ ਦਾ ਇੱਕ ਜੀ। ਕਲਰ ਮੈਚਿੰਗ ਬਹੁਤ ਹੈ, ਭਾਵੇਂ ਬੋਰਿਆਂ ਦੇ ਬੋਰੇ ਸੂਟ ਲੈ ਜਾਓ। ਲਓ ਜੀ, ਕੈਮਰਿਕ ਕਾਟਨ ਦਾ ਸੂਟ, ਬਹੁਤ ਵਧੀਆ ਮੈਚਿੰਗ ਸੂਟ, ਜਿਹੜਾ ਮਾਰਕੀਟ ਪੰਜ ਸੌ ਰੁਪਏ ਦਾ, ਉਹਨਾਂ ਵਿੱਚੋਂ ਮਿਲਣਗੇ ਪੰਜ ਸੌ ਰੁਪਏ ਦੋ, ਢਾਈ ਸੌ ਰੁਪਏ ਦਾ ਇੱਕ। ਕਲਰ ਮੈਚਿੰਗ ਬਹੁਤ ਜ਼ਿਆਦਾ ਇਹਦੇ ਵਿੱਚ ਵੀ। ਪੰਜ ਸੌ ਦਾ ਇੱਕ, ਢਾਈ ਸੌ ਦਾ ਦੋ। ਮਿਲਣੇ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤਾ ਤੋਂ ਸਸਤਾ ਕੱਪੜਾ ਮਿਲਦਾ ਹੈ। ਇਹਨਾਂ ਦਾ ਮੋਬਾਈਲ। ਲਓ ਜੀ, ਕੈਮਰਿਕ ਕਾਟਨ ਦਾ ਸੂਟ, ਬਹੁਤ ਵਧੀਆ ਕ- ਕੱਪੜਾ, ਪੰਜ ਮੀਟਰ, ਕਲਰ ਮੈਚਿੰਗ ਬਹੁਤ ਵਧੀਆ, ਜਿਹੜਾ ਮਾਰਕੀਟ ਦਾ ਪ੍ਰਾਈਸ ਪੰਜ ਸੌ ਰੁਪਈਆ, ਪੌਣਾ ਦੀ ਹੱਟੀ ਤੋਂ ਮਿਲੂ ਸਿਰਫ ਦੋ ਸੌ ਰੁਪਏ ਦਾ ਸੂਟ ਜੀ। ਦੋ ਸੌ ਰੁਪਏ ਦਾ ਸੂਟ। ਕਲਰ ਮੈਚਿੰਗ ਸੁੱਟੋ, ਵੇਖੋ ਕਲਰ ਮੈਚਿੰਗ, ਭਾਵੇਂ ਬੋਰੇ ਦੇ ਬੋਰੇ ਲੈ ਜਾਓ। ਦੋ ਸੌ ਰੁਪਏ ਦਾ ਇੱਕ, ਪੰਜ ਸੌ ਵਾਲਾ ਸੂਟ ਦੋ ਸੌ ਦਾ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤਾ ਤੋਂ ਸਸਤਾ ਕੱਪੜਾ ਤਾਂਦਾ ਏ। ਪੰਜ ਸੌ ਦਾ ਇੱਕ, ਸਾਡੇ ਕੋਲ ਮਿਲੂਗਾ ਦੋ ਸੌ ਦਾ, ਪੰਜ ਸੌ ਵਾਲਾ ਦੋ ਸੌ ਦਾ ਜੀ। ਲਓ ਜੀ, ਆਲ ਓਵਰ ਸੂਟ ਆ ਗਏ ਜੀ। ਆਲ ਓਵਰ ਸੂਟ, ਕਾਟਨ ਦੇ ਸੂਟ ਆਲ ਓਵਰ, ਜਿਹੜਾ ਮਾਰਕੀਟ ਦੇ ਵਿੱਚ ਕੋਈ ਪੰਜ ਸੌ, ਕੋਈ ਛੇ ਸੌ ਦੇ ਰਿਹਾ ਏ, ਸਾਡੇ ਕੋਲ ਮਿਲੂ ਢਾਈ ਸੌ ਰੁਪਏ ਦਾ ਸੂਟ ਜੀ। ਢਾਈ ਸੌ ਰੁਪਏ ਦਾ ਸੂਟ ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind. ਵੇਖੋ, ਕਲਰ ਮੈਚਿੰਗ ਬਹੁਤ ਵਧੀਆ ਹੈ। ਪੰਜ ਸੌ ਵਾਲਾ ਢਾਈ ਸੌ ਸੂਟ, ਕਲਰ ਮੈਚਿੰਗ ਬਹੁਤ ਵਧੀਆ, ਭਾਵੇਂ ਬੋਰੇ ਦੇ ਬੋਰੇ ਲੈ ਜਾਓ। ਲਓ ਜੀ, ਕੈਮਰਿਕ ਕਾਟਨ ਦਾ ਸੂਟ, ਨਾਲ ਦੁਪੱਟਾ, ਜਿਹਦਾ ਮਾਰਕੀਟ ਦਾ ਪ੍ਰਾਈਸ ਆ ਛੇ ਸੌ ਰੁਪਈਆ, ਸਾਡੇ ਕੋਲ ਕਿੰਨੇ ਦਾ ਮਿਲਣਾ ਹੈ? ਸਿਰਫ ਤਿੰਨ ਸੌ ਰੁਪਏ ਦਾ ਜੀ। ਤਿੰਨ ਸੌ ਰੁਪਏ ਦਾ ਸੂਟ, ਛੇ ਸੌ ਰੁਪਏ ਵਾਲਾ ਤਿੰਨ ਸੌ ਦਾ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤਾ ਸਸਤਾ ਕੱਪੜਾ ਦਿੰਦਾ ਹੈ। ਕਲਰ ਮੈਚਿੰਗ ਵੇਖੋ, ਨਾਲ ਦੁਪੱਟਾ, ਛੇ ਸੌ ਵਾਲਾ ਤਿੰਨ ਸੌ ਦਾ ਜੀ। ਲਓ ਜੀ, ਕੈਮਰਿਕ ਕਾਟਨ ਦਾ ਸੂਟ ਤੇ ਪਿਓਰ ਦਾ ਦੁਪੱਟਾ। ਦੁਪੱਟਾ ਵੇਖੋ, ਚੰਮ ਚੰਮ ਕਰਦਾ, ਜਿਹਦਾ ਮਾਰਕੀਟ ਦਾ ਰੇਟ ਹੈ ਹਜ਼ਾਰ ਰੁਪਿਆ, ਕੋਈ ਬਾਰਾਂ ਸੌ ਰੁਪਿਆ, ਪੌਣਾ ਦਾ ਮਿਲੂਗਾ ਪੰਜ ਸੌ ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind. ਇਹ ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਹਜ਼ਾਰ ਵਾਲਾ ਪੰਜ ਸੌ ਚ। ਜਿਸ ਕਿਸੇ ਭੈਣ ਨੇ ਆਨਲਾਈਨ ਬੁੱਕ ਕਰਾਉਣੇ ਹੋਣ ਤੇ ਆਨਲਾਈਨ ਵੀ ਭੇਜੇ ਜਾਂਦੇ ਹਨ। ਜਿਹਨਾਂ ਲਓ ਜੀ, ਮਸਲੀਨ ਦਾ ਦੁਪੱਟਾ ਤੇ ਮਸਲੀਨ ਦਾ ਹੀ ਸੂਟ, ਜਿਹਦਾ ਮਾਰਕੀਟ ਪ੍ਰਾਈਸ ਕੋਈ ਹਜ਼ਾਰ ਰੁਪਈਆ, ਕੋਈ ਬਾਰਾਂ ਸੌ ਰੁਪਈਆ, ਸਾਡੇ ਕੋਲ ਮਿਲੂਗਾ ਨੌ ਸੌ ਰੁਪਏ ਦੇ ਦੋ ਜੀ। ਸਾਢੇ ਚਾਰ ਸੌ ਰੁਪਏ ਦਾ ਇੱਕ, ਨੌ ਸੌ ਦੇ ਦੋ। ਮਿਲਣਾ ਕਿੱਥੇ ਆ? ਪੌਣਾ ਦੀ ਹੱਟੀ, Bhikhiwind, Blair road. Colour matching ਬਹੁਤ ਜ਼ਿਆਦੀ ਆ। ਬੋਰਿਆਂ ਦੇ ਬੋਰੇ ਮਾਲ ਆ ਗਏ, ਜਿੰਨਾ ਮਰਜ਼ੀ ਮਾਲ ਲਾਓ। ਜਿਸ ਕਿਸੇ ਭੈਣ ਨੇ, ਵੀਰ ਨੇ ਵੇਚਣ ਹੀ ਲੈਣੇ ਆ, ਉਹ ਸਾਡੇ ਨਾਲ ਫੋਨ ਤੇ ਗੱਲ ਕਰ ਸਕਦੇ ਆ, ਉਹਨਾਂ ਨੂੰ ਹੋਰ ਵੀ ਲੈਸ ਦਿੱਤੀ ਜਾਊਗੀ। ਪੌਣਾ ਦੀ ਹੱਟੀ, Blair road, Bhikhiwind. Colour matching ਬਹੁਤ ਜ਼ਿਆਦੀ ਜੀ, ਵੇਖੋ ਜੀ। ਲਓ ਜੀ, ਮਸਲੀਨ ਦਾ ਸੂਟ ਤੇ ਮਸਲੀਨ ਦਾ ਦੁਪੱਟਾ ਕੱਟ ਵਰਕ ਦਾ, ਚੰਮ ਚੰਮ ਕਰਦਾ ਸੂਟ, ਜਿਹਦਾ ਮਾਰਕੀਟ ਕੋਈ ਅੱਠ ਸੌ, ਕੋਈ ਸੱਤ ਸੌ ਰੁਪਏ ਰੇਟ ਹੈ, ਸਾਡੇ ਕੋਲ ਮਿਲੂਗਾ ਪੰਜ ਸੌ ਰੁਪਏ ਦਾ ਸੂਟ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, ਜਿਸ ਤੋਂ ਸਸਤਾ ਸਸਤਾ ਕੱਪੜਾ ਮਿਲਦਾ ਹੈ। ਸਾਡੇ ਕੋਲ ਆਨਲਾਈਨ ਵੀ ਭੇਜਿਆ ਜਾਂਦਾ ਹੈ। ਜਿੰਨਾ ਮਸਲੀਨ ਦਾ ਸੂਟ ਬਹੁਤ ਵਧੀਆ ਤੇ ਮਸਲੀਨ ਦਾ ਦੁਪੱਟਾ, ਚੰਮ ਚੰਮ ਕਰਦੇ ਸੂਟ ਜੀ। ਇਹਨਾਂ ਦੀ ਕਲਰ ਮੈਚਿੰਗ ਵਿਖਾਓ ਜੀ। ਵੇਖੋ ਦੁਪੱਟੇ ਜਿਹੜੇ ਚਾਦਰਾਂ, ਮਸਲੀਨ ਦੇ ਦੁਪੱਟਾ, ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਜਿੰਨਾ ਮਰਜ਼ੀ ਖਰੀਦ ਸਕਦੇ ਜੋ। ਬੋਰੇ ਬੋਰੇ ਲੈ ਲਓ ਭਾਵੇਂ। ਜੇ ਕਿਸੇ ਭੈਣ ਨੇ ਆਨਲਾਈਨ ਲੈਣਾ ਤੇ ਆਨਲਾਈਨ ਵੀ ਭੇਜਿਆ ਜਾਂਦਾ ਹੈ। ਪੌਨਰ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਲਓ ਜੀ, ਕਢਾਈਆਂ ਆ ਗਈਆਂ, ਕਢਾਈਆਂ ਚੰਮ ਚੰਮ ਕਰਦੀਆਂ ਕਢਾਈਆਂ। ਵੇਖੋ ਕਢਾਈਆਂ ਵਾਲੇ ਸੂਟ, ਕੋਈ ਚਾਰ ਹਜ਼ਾਰ ਵਾਲਾ, ਕੋਈ ਪੰਜ ਹਜ਼ਾਰ ਵਾਲਾ, ਸਾਡੇ ਕੋਲ ਬਹੁਤ ਸਸਤੇ ਰੇਟਾਂ 'ਚ ਦਿੱਤੇ ਜਾਣਗੇ ਫੈਂਸੀ ਸੂਟ। ਜਿਹੜੀ ਵਰੀ ਬਾਹਰ ਲੱਖ ਰੁਪਏ ਦੀ ਬਚੂਗੀ, ਸਾਡੇ ਕੋਲ ਪੰਜਾਹ ਹਜ਼ਾਰ 'ਚ ਮਿਲੂਗੀ ਜੀ। ਚੰਮ ਚੰਮ ਯਾਰ, ਵੇਖੋ ਕਢਾਈਆਂ ਵਾਲੇ ਸੂਟ, ਵੇਖੋ ਕਿੱਡੇ ਟੌਪ ਦੇ ਜੀ ਕਢਾਈਆਂ ਵਾਲੇ ਸੂਟ। ਵਿਆਹ ਸ਼ਾਦੀ ਦਰੀਆਂ ਜਿੰਨਾ ਦਾਜਵਰੀ ਬਣਾਉਣੀ ਆ, ਦਾਜਵਰੀ ਵਾਸਤੇ ਭਾਰੇ ਸੂਟ ਜੀ, ਚੰਮ ਚੰਮ ਕਰਦੇ। ਕਲਰ ਮੈਚਿੰਗ ਬਹੁਤ ਹੈ। ਕਢਾਈਆਂ ਵਾਲੇ ਸੂਟ ਬੋਰੇ ਬੋਰੇ ਭਰ ਕੇ ਲੈ ਜਾਓ ਭਾਵੇਂ। ਫੈਂਸੀ ਫੈਂਸੀ ਸੂਟ ਬਹੁਤ ਵਧੀਆ ਜੀ, ਜਿਹੜਾ ਮਾਰਕੀਟ ਸੱਤ ਅੱਠ ਹਜ਼ਾਰ ਦਾ, ਸਾਡੇ ਕੋਲ ਪੈਂਤੀ ਸੌ ਦਾ, ਪੈਂਤੀ ਸੌ ਵਾਲਾ ਦੋ ਹਜ਼ਾਰ ਦਾ। ਸਸਤੇ ਸਸਤੇ ਕੱਪੜੇ, ਚੰਮ ਚੰਮ ਕਰਦਾ। ਮੋਰਨੀਆਂ ਆ ਗਈਆਂ, ਮੋਰਨੀਆਂ ਦੇਖੋ, ਮੋਰਨੀਆਂ ਵਾਲੇ ਸੂਟ ਆ ਕੇ ਚੰਮ ਚੰਮ ਕਰਦੇ ਜੀ। ਦੁਪੱਟੇ ਵੇਖੋ ਕਿੱਡੇ ਭਾਰੇ ਨਾਲ, ਦੁਪੱਟੇ ਬਹੁਤ ਭਾਰੇ, ਚੰਮ ਚੰਮ ਕਰਦੇ ਸੂਟ ਜੀ। ਗਾਂਹ ਵਿਆਹ ਸ਼ਾਦੀਆਂ ਆ ਰਹੀਆਂ ਐ, ਫੈਂਸੀ ਦਾ ਫੈਂਸੀ ਸੂਟ ਵਿਖਾ ਰਹੇ ਆ। ਜਿਸ ਕੇ ਭੈਣ ਨੇ ਆਨਲਾਈਨ ਲੈਣਾ ਹੋਵੇ ਤਾਂ ਆਨਲਾਈਨ ਵੀ ਭੇਜਿਆ ਜਾਂਦਾ ਏ। ਜਿੰਨਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਵੇਖੋ ਚੰਮ ਚੰਮ ਕਰਦੇ ਸੂਟ, ਚੰਮ ਚੰਮ ਕਰਦੇ, ਬਹੁਤ ਬਹੁਤ ਭਾਰੇ ਸੂਟ ਜੀ। ਚੰਮ ਚੰਮ ਕਰਦੇ ਸੂਟ ਦੇਖੋ, ਬਹੁਤ ਭਾਰੇ, ਦੁਪੱਟੇ ਵੀ ਬਹੁਤ ਭਾਰੇ। ਅੱਗੇ ਵਿਆਹ ਸ਼ਾਦੀਆਂ ਆ ਰਹੇ ਆ, ਵਿਆਹ ਸ਼ਾਦੀਆਂ ਲਈ ਵਿਖਾ ਰਹੇ ਬਹੁਤ ਭਾਰੇ, ਬਹੁਤ ਭਾਰੇ ਸੂਟ ਜੀ, ਚੰਮ ਚੰਮ ਕਰਦੇ। ਵਿਆਹ ਸ਼ਾਦੀਆਂ ਲਈ ਕਢਾਈਆਂ ਵਾਲੇ ਸੂਟ ਬਹੁਤ ਭਾਰੇ ਜੀ। ਦੁਪੱਟਾ ਵੇਖੋ, ਦੁਪੱਟਾ ਬਹੁਤ ਭਾਰਾ। ਚਲੋ ਜੀ, ਇਹ ਵੀ ਵਿਖਾ ਦਿਓ। ਜਿਸ ਕੇ ਭੈਣ ਨੇ ਆਨਲਾਈਨ ਲੈਣਾ, ਆਨਲਾਈਨ ਵੀ ਭੇਜੇ ਜਾਂਦੇ ਹਨ। ਜਿੰਨਾ ਮੋਬਾਈਲ ਨੰਬਰ ਹੈ ਨੜਿੰਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ।
ਬਹੁਤ ਵਧੀਆ ਜੀ, ਬਹੁਤ ਭਾਰੀ ਕਢਾਈ, ਚੰਮ ਚੰਮ ਕਰਦੇ ਸੂਟ, ਚੰਮ ਚੰਮ ਕਰਦੇ ਸੂਟ। ਵੇਖੋ, ਦੁਪੱਟੇ ਜਿਹੜੀਆਂ ਚਾਦਰਾਂ, ਕਿਹੜੇ ਕਿਹੜੇ ਸਾਈਜ਼ ਆ, ਬਹੁਤ ਕਢਾਈਆਂ ਵਾਲੇ। ਲਓ ਜੀ, ਵਿਮਲ ਦੀ ਪੈਂਟ ਆ ਗਈ ਆ। ਵਿਮਲ ਦੀਆਂ ਪੈਂਟਾਂ ਆ ਗਈਆਂ, ਜਿਹਦਾ ਪ੍ਰਾਈਸ ਮਾਰਕੀਟ ਵਿੱਚ ਕੋਈ ਪੰਜ ਸੌ, ਕੋਈ ਚਾਰ ਸੌ ਵੇਚ ਰਿਹਾ ਹੈ। ਸਾਡੇ ਕੋਲ ਮੈਨੂੰ ਡੇਢ ਸੌ ਰੁਪਏ ਦੀ ਪੈਂਟ ਜੀ, ਡੇਢ ਸੌ ਰੁਪਏ ਦੀ ਇੱਕ ਪੈਂਟ। ਪੰਜ ਸੌ ਵਾਲੀ ਪੈਂਟ ਡੇਢ ਸੌ ਰੁਪਏ ਦੀ। ਵਿਮਲ ਦੀਆਂ ਪੈਂਟਾਂ ਆਉਣਗੀਆਂ ਪੰਜ ਪੰਜ ਸੌ ਵਾਲੀਆਂ ਡੇਢ ਸੌ ਦੀਆਂ। ਇਹਦੀ ਕਲਰ ਮੈਚਿੰਗ ਬਹੁਤ ਜ਼ਿਆਦਾ, ਭਾਵੇਂ ਬੋਰਿਆਂ ਦੇ ਬੋਰੇ ਲੈ ਜਾਓ। ਇੱਕ ਸਾਡੇ ਕੋਲ ਵਿਮਲ ਦੀ ਪੈਂਟ ਆ ਗਈ ਆ, ਮਾਰਕੀਟ ਦਾ ਰੇਟ ਹੈਗਾ ਅੱਠ ਸੌ ਰੁਪਈਆ, ਸਾਡੇ ਕੋਲ ਮਿਲੂਗੀ ਪੰਜ ਸੌ ਰੁਪਏ ਦੀ, ਨਾਲ ਘੜੀ ਗਿਫਟ ਫ੍ਰੀ। ਆਹ ਵੇਖੋ ਜੀ, ਘੜੀ ਦਾ ਗਿਫਟ ਫ੍ਰੀ ਆ ਨਾਲ। ਅੱਠ ਸੌ ਵਾਲੀ ਪੰਜ ਸੌ ਦੀ ਘੜੀ ਫ੍ਰੀ, ਨਾਲ ਘੜੀਆਂ ਵਿੱਚ ਹੀ ਲੱਗੀਆਂ ਜੀ। ਵਿਮਲ ਦੀਆਂ ਪੈਂਟਾਂ ਬਹੁਤ ਵਧੀਆ, ਵੇਖੋ ਨਾਲ ਘੜੀਆਂ। ਅੱਠ ਸੌ ਅੱਠ ਸੌ ਵਾਲੀ ਪੈਂਟ ਵੀ ਪੰਜ ਪੰਜ ਸੌ ਦੀ ਘੜੀ ਫ੍ਰੀ। ਮਿਲਣੀ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜਿੱਥੇ ਸਸਤੇ ਦਾ ਕੱਪੜਾ ਦਿੱਤਾ ਜਾਂਦਾ ਹੈ। ਸਾਡੇ ਕੋਲ ਆਨਲਾਈਨ ਵੀ ਜਿਹੜੀ ਭੈਣ ਨੇ ਮੰਗਵਾਉਣਾ ਚਾਹੁੰਦੇ ਆ, ਮਾਲ ਭੇਜਿਆ ਜਾਂਦਾ ਹੈ। ਜੇ ਕਿਸੇ ਭੈਣ ਨੇ ਵੇਚਣ ਲਈ ਲੈਣਾ ਹੈ ਜਾਂ ਕਿਸੇ ਵੀਰ ਨੇ, ਉਹ ਸਾਡੇ ਨਾਲ ਫੋਨ ਤੇ ਗੱਲ ਕਰ ਸਕਦੇ ਆ, ਉਹਨਾਂ ਨੂੰ ਹੋਰ ਵੀ ਲੈਸ ਰੇਟ ਤੇ ਦਿੱਤਾ ਜਾਊਗਾ। ਲਓ ਜੀ, ਕੁੜਤੇ ਪਜਾਮੇ ਆ ਗਏ ਕਾਟਨ ਦੇ। ਕਾਟਨ ਦਾ ਕੁੜਤਾ ਪਜਾਮਾ ਮਾਰਕੀਟ ਵਿੱਚ ਪੰਜ ਸੌ ਰੁਪਏ ਦਾ, ਪੌਣੇ ਦੀ ਹੱਟੀ ਢਾਈ ਸੌ ਰੁਪਏ ਦਾ ਇੱਕ, ਪੰਜ ਸੌ ਰੁਪਏ ਦਾ ਦੋ। ਕਲਰ ਮੈਚਿੰਗ ਬਹੁਤ ਜ਼ਿਆਦੀ ਆ। ਪੰਜ ਸੌ ਵਾਲਾ ਸੂਟ ਢਾਈ ਸੌ ਰੁਪਏ ਦਾ, ਪੰਜ ਸੌ ਵਾਲਾ ਸੂਟ ਢਾਈ ਸੌ ਰੁਪਏ ਦਾ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind, ਜੇ ਸਸਤੇ ਤੱਕ ਕੱਪੜਾ ਦਾ ਹੈ। ਲਓ ਜੀ, ਕਲਰ ਮੈਚਿੰਗ ਵੇਖੋ। ਪੰਜ ਸੌ ਵਾਲਾ ਢਾਈ ਸੌ ਦੇ ਵਿੱਚ ਮਿਲੂ ਜੀ। ਪੰਜ ਸੌ ਵਾਲਾ ਸੂਟ ਢਾਈ ਸੌ ਰੁਪਏ ਦਾ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ, ਬਲੇਰ ਰੋਡ, Bhikhiwind. ਪੰਜ ਸੌ ਵਾਲਾ ਸੂਟ ਢਾਈ ਸੌ ਰੁਪਏ ਦਾ। ਆਹ ਗੀਜਾ ਕਾਟਨ ਆ ਗਈ ਜੀ, ਜਿਹੜੀ ਗੀਜਾ ਕਾਟਨ ਵਧੀਆ, ਇਹਦਾ ਮਾਰਕੀਟ ਵਿੱਚ ਕੋਈ ਬਾਰਾਂ ਸੌ, ਕੋਈ ਪੰਦਰਾਂ ਸੌ ਲਾਉਂਦਾ ਹੈ। ਕੱਪੜਾ ਬਹੁਤ ਵਧੀਆ, ਪੰਜ ਸਾਲ ਦੀ ਗਾਰੰਟੀ ਸੂਟ ਦੀ, ਪੰਜ ਸਾਲ ਦੀ ਗਾਰੰਟੀ ਜੀ। ਕੱਪੜਾ ਬਹੁਤ ਹੀ ਭਾਰਾ, ਜਿੰਨਾ ਮਰਜ਼ੀ ਖਿੱਚ ਲਓ। ਇਹ ਹਜ਼ਾਰ ਰੁਪਏ ਦਾ, ਪੰਜ ਸੌ ਰੁਪਏ ਦਾ, ਪੰਜ ਸੌ ਹਜ਼ਾਰ ਵਾਲਾ, ਪੰਜ ਸੌ ਦਾ ਗੀਜਾ ਕਾਟਨ ਜੀ। ਮਿਲਣਾ ਕਿੱਥੋਂ? ਪੌਣਾ ਦੀ ਹੱਟੀ ਦਾ। ਕਲਰ ਮੈਚਿੰਗ ਬਹੁਤ ਜ਼ਿਆਦੀ ਆ, ਜਿੰਨੀ ਮਰਜ਼ੀ ਭਾਵੇਂ ਬੋਰੇ ਬੋਰੇ ਲੈ ਜਾਓ। ਜਿਸ ਕਿਸੇ ਭੈਣ ਨੇ, ਵੀਰ ਨੇ ਵੇਚਣ ਲਈ ਖੜਦੇ ਆ, ਉਹ ਸਾਡੇ ਨਾਲ ਫੋਨ ਤੇ ਗੱਲ ਕਰਨ, ਉਹਨਾਂ ਨੂੰ ਹੋਰ ਵੀ ਲੈਸ ਕੀਤੇ ਜਾਣਗੇ।